ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਮਾਛੀਕੇ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਨੇੜੇ ਦੇ ਭਾਗੀਕੇ, ਬਲਾਸਪੁਰ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ। ਥੋੜੇ ਦਿਨ ਪਹਿਲਾਂ ਤਿੰਨ ਪਹਿਲਣ ਝੋਟੀਆਂ ਦਿਖਾਈਆਂ ਸੀ, ਅੱਜ ਦੋ ਮੱਝਾਂ ਦਿਖਾਉਣੀਆਂ ਜਿਹੜੀਆਂ ਬਿਲਕੁਲ ਹੀ ਤਾਜ਼ੀਆਂ ਸੂਈਆਂ ਹੋਈਆਂ। ਡਿਟੇਲ ਵੀਡੀਓ 'ਚ ਹੋਊਗੀ, ਰੇਟ ਵੀਡੀਓ 'ਚ ਹੋਣਗੇ, ਤਸੱਲੀ ਕਰਨ ਦਾ ਹੱਕ ਹੈ। ਸੂਆ ਸਵਾਇਆ ਪਸ਼ੂ ਭਾਵੇਂ ਦੋ ਟਾਈਮ ਇੱਥੇ ਚੋ ਲਿਓ, ਤੁਹਾਡਾ ਹੱਕ ਬਣਦਾ ਆਪਦੀ ਤਸੱਲੀ ਕਰਕੇ ਖਰੀਦੋ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਕਿੰਨਾ ਕਹੀ ਜਾਈਏ ਤਾਂ ਇੰਨੀ ਹਿੰਮਤ ਕੋਈ ਨਹੀਂ ਕਰਦਾ ਵੀ ਜਦੋਂ ਪਸ਼ੂ ਖਰੀਦਣਾ ਹੈ, ਖਾਸ ਕਰਕੇ ਲਵੇਰਾ, ਤਾਂ ਉਹਨੂੰ ਦੋ ਟਾਈਮ ਚੋ ਲਿਆ ਜਾਵੇ, ਪਰ ਚੋਣ ਦੀ ਹਿੰਮਤ ਵਿਰਲੇ ਭਰਾ ਹੀ ਕਰਦੇ ਆ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਮੱਝ ਤੋਂ, ਉਦੋਂ ਬਾਅਦ 'ਚ ਤੁਹਾਨੂੰ ਦੂਜੀ ਮੱਝ ਦਿਖਾਵਾਂਗੇ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਦੋ ਮੱਝਾਂ ਆਪਣੇ ਕੋਲ।
ਹਾਂ ਬਾਈ, ਅੱਜ ਦੋ ਝੋਟੀਆਂ ਜਗਜੀਤ। ਦਾਦਾ ਝੋਟੀ ਬਾਈ ਪਰਸੋਂ ਹੀ ਸੂਈ ਆ ਦੁਪਹਿਰੇ, ਤਾਜੀ ਹੋਈ ਆ।
ਠੀਕ ਹੈ। ਸੂਆ ਕਿੰਨਵਾਂ ਬਲਵਿੰਦਰ?
ਸੂਆ ਬਾਈ ਦੂਜਾ, ਛੇ ਦੰਦ ਆ ਮੂੰਹ ਚੋਂ ਵੀ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ?
ਬੱਚਾ ਬਾਈ ਕੱਟਾ ਦਿੱਤਾ ਇਹਨੇ।
ਕਿੰਨਾ ਦੁੱਧ ਬੌਲਾ ਅੰਦਾਜ਼ਾ ਹੋ ਸਕਦਾ ਹੈ?
ਅੰਦਾਜ਼ਾ ਬਾਈ 10 ਕਿਲੋ ਦੇ ਏੜ ਗੇੜ ਬੌਲਾ ਹੋਊਗਾ। ਇਹ ਨਾਲ ਦੇ ਗਵਾਂਢੀ ਪਿੰਡੋਂ ਹੀ ਲਈ ਹੈਗੀ, ਇਹਨੇ 13-14 ਕਿਲੋ ਪਲੂਣ ਨੇ ਦੁੱਧ ਦਿੱਤਾ। ਦੁੱਧ 15 ਤੋਂ ਬਾਹਰ ਹੀ ਚੱਲ ਜੂ ਇਹ।
ਰੇਟ ਕੀ ਰਹੂਗਾ ਬਲਵਿੰਦਰ?
ਰੇਟ ਬਾਈ 140 ਦੀ ਝੋਟੀ ਦੇਵਾਂਗੇ ਜੀ।
ਖੋਲ ਲੈਣ। ਦੋਸਤੋ, ਰੇਟ 140 ਹੈ। 10 ਕਿਲੋ ਦੇ ਆਸ-ਪਾਸ ਬੌਲਾ ਤੁਸੀਂ ਚੋ ਕੇ ਲਿਜਾ ਸਕਦੇ ਹੋ। ਉਦੋਂ ਅੱਗੇ ਕਿੰਨਾ ਚੋ ਲਓਗੇ ਉਹ ਤੁਹਾਡੀ ਸਮਝ ਹੈ। ਸਿੰਗ ਕੁੰਡੇ ਹੈ, ਢਾਂਚਾ ਸੋਹਣਾ, ਬਾਕੀ ਜੋ ਤੁਰੂਗੀ ਉਦੋਂ ਤੁਸੀਂ ਇਹਦਾ ਸਟਰਕਚਰ ਦੇਖ ਲੈਣਾ। 1,40,000 ਦੋਸਤੋ ਇਹਦੀ ਡਿਮਾਂਡ ਹੈ। ਗੱਲਬਾਤ ਕਰ ਲਿਓ ਆ ਕੇ, ਸੌਦੇ ਹੁੰਦੇ ਆ, ਮਾਣ ਤਾਣ ਵੀ ਵਿੱਚੋਂ ਥੋੜਾ ਬਹੁਤ ਜ਼ਰੂਰ ਹੋ ਜਾਂਦਾ ਹੁੰਦਾ, ਪਰ ਇੱਕ ਵਾਰ ਪਹਿਲਾਂ ਆ ਕੇ ਪਸ਼ੂ ਪਸੰਦ ਕਰਿਆ ਕਰੋ। ਇਹਦੀ ਅਗਾੜੀ ਸੋਹਣੀ ਦਿਸਦੀ ਹੈ, ਅੱਗੋਂ ਹਵਾਨਾ ਇਹਦਾ
ਇਹ ਤਾਂ ਬੱਚਾ ਲਾਏ ਤੋਂ ਬਹੁਤ ਨਿਖਰਦੀ ਹੈ ਜੀ, ਥਣ ਥੁਣ ਬਹੁਤ ਚੰਗਾ ਬਾਈ।
ਓਕੇ, ਸੋ ਬੱਚਾ ਲਾ ਕੇ ਵੈਸੇ ਆਪਾਂ ਦਿਖਾ ਹੀ ਦੇਣਾ ਵੀਡੀਓ ਦੇ ਵਿੱਚ, ਪਸਮਾ ਦੇ ਵਿੱਚ ਵੀ ਥਣ ਇਹਦੇ। ਹੁਣ ਖਾਲੀ ਥਣ ਤੁਸੀਂ ਇਹਦੇ ਦੇਖ ਲਓ ਇੱਕ ਵਾਰ। ਇਹ ਪਹਿਲੇ ਨੰਬਰ ਤੇ ਮੱਝ, ਦੋ ਨਗ ਹੈ, ਦੋਨੇ ਹੀ ਤੁਹਾਨੂੰ ਇਸ ਵੀਡੀਓ 'ਚ ਦਿਖਾ ਦੇਣੇ ਆ। ਇਹਦੇ ਨਾਲ ਕੱਟਾ ਹੈ, ਇਸ ਵਾਰ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਇਹ ਤੋਂ ਅੱਗੇ ਇੱਕ ਹੋਰ ਮੱਝ ਜਿਹੜੀ ਵਿਕਰੀ ਵਾਲੀ ਹੈ। ਬਲਵਿੰਦਰ, ਜਿਹੜੀ 2 ਨੰਬਰ ਤੇ ਮੱਝ ਹੈ ਬਾਈ?
ਉਹ ਵੀ ਜਗਜੀਤ ਬਾਈ ਦੂਜਾ ਸੂਆ, ਉਹ ਵੀ ਛੇ ਦੰਦ ਹੀ ਹੈ, ਚਾਹੇ ਕੋਈ ਦੰਦ ਦਾ ਪੱਟ ਕੇ ਦੇਖ ਲਵੇ ਆ ਕੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹਨੂੰ ਬਾਈ 5 ਦਿਨ ਹੋ ਗਏ ਸੂਈ ਨੂੰ। ਉਹਦੇ ਥੱਲੇ ਦੁੱਧ 12 ਕਿਲੋ ਖੁੱਲਾ ਡੁੱਲਾ ਬੋਲਾ ਹੋਊਗਾ, ਚਾਹੇ ਕੋਈ ਤਿੰਨ ਟਾਈਮ ਚੋ ਲਵੇ।
ਠੀਕ ਹੈ। ਬੱਚਾ ਉਹਦੇ ਨਾਲ ਕੀ ਹੈ?
ਬੱਚਾ ਕੱਟਾ ਹੀ ਆ ਬਾਈ ਉਹਦੇ ਨਾਲ ਵੀ, ਉਹਦਾ ਨਾੜੂਆ ਸੀਗਾ ਨਾਲ, ਕੱਲ ਹੀ ਮੈਂ ਇਹਨੇ ਪੱਟਤਾ ਮੂੰਹ ਨਾਲ।
ਓਕੇ, ਕੀ ਡਿਮਾਂਡ ਰਹੂਗੀ ਬਾਈ?
ਉਹ ਬਾਈ 1,45,000 ਰੁਪਏ ਦੀ ਝੋਟੀ ਦੇ।
ਤੋਰੀਂ। ਦੋਸਤੋ, ਪੰਜਵੇਂ ਦਿਨ 12 ਕਿਲੋ ਬੌਲਾ ਹੈ, 1.45 ਦੀ ਇਹ ਮਿਲੂਗੀ। ਬੱਚਾ ਕੱਟਾ, ਵੈਸੇ ਤਾਂ ਬੱਚੇ ਦੀ ਬਾਡੀ ਬਣਤਰ ਤੋਂ ਵੀ ਜੱਜਮੈਂਟ ਹੋਊਗੀ, ਲੂਈ ਤੋਂ, ਛੋਟਾ ਬੱਚਾ ਹੈ। ਨਾੜੂਏ ਕੁਛ ਗਰਮੀ ਕਰਕੇ ਛੇਤੀ ਸੁੱਕ ਵੀ ਜਾਂਦੇ ਆ।
ਲੰਬਾਈ ਮੱਝ ਦੀ ਕਾਫੀ ਚੰਗੀ ਹੈ, ਹਵਾਨਾ ਪਛਾਣ ਨੂੰ ਵੀ ਚੰਗਾ ਦਿੰਦਾ ਹੈ। ਦੁੱਧ ਵਾਲੀ ਮੱਝ ਹੈ, ਇਸ ਟਾਈਮ 12 ਲੀਟਰ ਬੌਲਾ ਹੈਗਾ। ਅੱਗੇ ਕਿੰਨਾ ਚੋ ਲਓਗੇ ਉਹ ਤੁਹਾਡੀ ਸਾਹ।
ਦੁੱਧ ਤਾਂ ਇਹ ਵੀ 15 ਤੋਂ ਬਾਹਰ ਹੀ ਚੱਲੂਗੀ ਜਗਜੀਤ। ਬਾਕੀ ਬਾਈ ਸਿੰਗੀ ਸੁੰਗੀ ਬਹੁਤ ਟੌਪ ਦੀ।
ਸਿੰਗ ਬਹੁਤ ਸੋਹਣਾ ਦੋਸਤੋ। ਇਹਦਾ ਰੇਟ 1,45,000 ਹੈ। ਇਹ ਦੋਨਾਂ ਦੀਆਂ ਧਾਰਾਂ ਇਸੇ ਵੀਡੀਓ 'ਚ ਦਿਖਾ ਦੇਣੀਆਂ ਤੁਹਾਨੂੰ ਕਿੱਦਾਂ ਦੀਆਂ ਨਿਕਲਦੀਆਂ। ਇਹ ਇੱਕ ਸ਼ੌਂਕੀਆ ਅਸੀਂ ਇਹ ਕਨਸੈਪਟ ਜਿਹਾ ਬਣਾਇਆ ਵੀ ਇੱਥੇ ਇਹਨਾਂ ਭਰਾਵਾਂ ਨਾਲ ਪਿਆਰ ਵੀ ਹੈ, ਰੁਕ ਜਾਈਦਾ 10 ਮਿੰਟ, ਇਹਨੇ ਨਾਲ ਵੀਡੀਓ ਵੀ ਕੁਛ ਲੰਬੀ ਕਰ ਲਈਦੀ ਹੈ ਤੇ ਕੁਛ ਤੁਹਾਨੂੰ ਆਈਡੀਆ ਵੀ ਮਿਲ ਜਾਂਦਾ ਚੁਆਈ ਇਹਨਾਂ ਪਸ਼ੂਆਂ ਦੀ ਕਿੱਦਾਂ ਦੀ ਹੋਊਗੀ। ਪਰ ਫੇਰ ਬੇਨਤੀ ਹੈ ਵੀ ਇੱਕ ਟਾਈਮ ਦੀ ਚੁਆਈ ਤੋਂ ਦੁੱਧ ਦੀ ਕੋਈ ਜੱਜਮੈਂਟ ਨਹੀਂ ਲਾਈ ਜਾ ਸਕਦੀ। ਸੋ ਦੋਸਤੋ, ਇਹ ਮੱਝ ਦੇਖ ਲਓ ਤੁਸੀਂ, ਥਣ ਬੜਾ ਬਿੱਥੀ ਤੇ ਲੱਗਾ, ਬਾਕੀ ਇਹਦਾ ਇਦਾਂ ਦਾ ਪਸਮਾ ਦਿੰਦਾ
ਬਹੁਤ ਵਧੀਆ। ਸਹੀ ਹੈ ਬਾਈ।
ਜਿਸ ਕਾਰਨ। ਹਾਂ ਬਈ, ਮਾਰੀ ਧਾਰ।
ਦੂਰੋਂ ਵੀ ਦਿਖਾ ਦੇ।
ਓਕੇ, ਸੋ ਇਹ ਅਗਲੇ ਪਾਸੇ ਵੀ ਦੋਸਤੋ ਇਹਦਾ ਪਸਮਾ ਤੁਸੀਂ ਦੇਖ ਲਓ, ਬਿੱਥੀ ਕਾਫੀ ਹੈ। ਫੜੀ ਅਗਲੇ ਥਣ ਦੋਨੇ, ਅਗਲੇ ਥਣਾਂ ਚੋਂ ਧਾਰਾਂ, ਜਿਸ ਕਾਰਨ ਪਿਛਲੇ ਥਣਾਂ ਚੋਂ ਵੀ ਮਾਰ ਦਿੰਦਾ। ਦੁੱਧ ਦੀ ਧਾਰ ਮੱਝ ਨੂੰ ਜ਼ਰੂਰ ਦਿਆ ਕਰੋ ਜਿਹੜੇ ਵੀਰ ਕੋਈ ਨਵਾਂ ਵੀਡੀਓ ਦੇਖਦਾ। ਜਿਸ ਕਾਰਨ ਪਿਛਲੇ ਥਣਾਂ ਚੋਂ ਮਾਰੀ ਧਾਰਾਂ ਬਈ, ਕਿਉਂਕਿ ਇਹਦੇ ਨਾਲ ਪਸ਼ੂ ਖੁਸ਼ ਹੋ ਕੇ ਜਿਹੜਾ ਉਹ ਪਸਮਦਾ। ਪੋਲੀ ਧਾਰ ਆ ਦੋਸਤੋ, ਚੌੜੀ ਨਜ਼ਰ ਆਉਂਦੀ ਹੋਣੀ ਹੈ ਤੁਹਾਨੂੰ। ਸੋ ਇਹ ਤੁਸੀਂ ਧਾਰਾਂ ਦੇਖੋ ਕੱਲੇ ਕੱਲੇ ਥਣ ਚ ਭਰ ਲਾ ਕੱਲਾ ਫੜੀ।
ਚਾਰੇ ਦਿਖਾ।
ਓਕੇ ਓਕੇ, ਚਾਰੇ ਦਿਖਾ, ਚੱਲਦੀ ਤੇ ਨਹੀਂ ਫੜੀ। ਥਣ ਦਾ ਸਾਈਜ਼ ਇਦਾਂ ਦਾ ਦੱਸੋ, ਚੁਆਈ ਕਰਨ ਨੂੰ ਜੀ ਕਰੂਗਾ। ਕੋਈ ਨਵਾਂ ਵੀਰ ਵੀ ਦੇਖ ਰਿਹਾ ਤਾਂ ਉਹਦਾ ਵੀ ਜੀ ਕਰੂਗਾ ਵੀ ਚੋ ਕੇ ਦੇਖੀਏ। ਠੀਕ ਹੈ, ਓਕੇ। ਸੋ ਇਹ ਤੋਂ ਇਲਾਵਾ ਦੂਜੀ ਮੱਝ ਵੀ ਪਸਮ ਆਈ ਹੈ, ਇਹਦੇ ਵੀ ਆਪਾਂ ਥਣ ਤੁਹਾਨੂੰ ਪਹਿਲਾਂ ਦਿਖਾ ਦਿੰਨੇ। ਚਾਰੇ ਥਣ ਇੱਥੋਂ ਕਲੀਅਰ ਦਿਸ ਗਏ ਹੋਣਗੇ। ਬਲਵਿੰਦਰ ਕਰੀਂ ਸ਼ੁਰੂ ਬਈ। ਅਗਲੇ ਥਣਾਂ ਚੋਂ ਧਾਰਾਂ, ਪਿਛਲੇ ਥਣਾਂ ਚੋਂ ਮਾਰੀ ਧਾਰਾਂ ਬਈ। ਇਹ ਪਿਛਲੇ ਥਣਾਂ ਚੋਂ ਧਾਰਾਂ ਦੋਸਤੋ, ਇਹ ਵੀ ਪੋਲੀ ਚਵਾਈ ਦੀ ਹੈ, ਸੋਹਣੀ ਚਵਾਈ ਦੋਨਾਂ ਮੱਝਾਂ ਦੀ ਹੈ ਦੋਸਤੋ। ਬਾਈ ਹੋਰੀ ਕਹਿੰਦੇ ਵੀ ਆਪਾਂ ਹਾਲਾਂਕਿ ਬੱਚਿਆਂ ਨੂੰ ਦੁੱਧ ਛੱਡ ਦੇਣਾ, ਪਰ ਫਿਰ ਵੀ ਦੁੱਧ ਜਿਹੜਾ ਉਹ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਾ ਹੀ ਦਿੰਦੇ ਆ।
ਬਾਕੀ ਹਜੇ ਚਵਾਈ ਵੀ ਜਗਜੀਤ 2 ਘੰਟਿਆਂ ਨੂੰ ਹੋਣੀ ਆ।
ਸੋ ਟਾਈਮ ਵੀ ਮੈਂ ਧਿਆਨ ਚ ਲਿਆ ਦਿਆਂ ਤੁਹਾਡੇ, ਕਿਉਂਕਿ ਮਿਲਕਿੰਗ ਦਾ ਟਾਈਮ ਨਹੀਂ ਹੈ। ਖੈਰ 4:20 21 ਮਿੰਟ ਹੋ ਗਏ ਜਦੋਂ ਇਹ ਚਵਾਈ ਚੱਲ ਰਹੀ।
ਅਸੀਂ ਤਾਂ ਜਗਜੀਤ 6 ਤੋਂ 6 ਹੀ ਚੋਂਦੇ ਆ।
ਸੋ 6 ਤੋਂ 6 ਦੀ ਚਵਾਈ ਬਾਈ ਕਹਿੰਦਾ ਵੀ ਅਸੀਂ ਕਰਦੇ ਹਾਂ।
ਜਗਜੀਤ ਬਾਹਲੇ।
ਦੱਸੋ, ਬਾਲਟੀ ਜਿਹੜੀ ਉਹ ਕੰਪਲੀਟ ਹੈ। ਵੈਸੇ ਮੈਂ ਫੇਰ ਕਹਿ ਦਿੰਦਾ ਵੀ ਦੁੱਧ ਦਾ ਕੋਈ ਆਈਡੀਆ ਨਹੀਂ ਲੱਗਦਾ ਹੁੰਦਾ ਇੱਕ ਟਾਈਮ ਦੀ ਚਵਾਈ ਤੋਂ, ਪਰ ਦੁੱਧ ਥਣਾਂ 'ਚ ਵੀ ਛੱਡਤਾ ਹੈ। ਸੋ ਬੱਚਾ ਛੱਡ ਦੇਣਾ ਥੱਲੇ, ਦੁੱਧ ਵਾਲੀ ਮੱਝ ਹੈ, ਜਿਹੜਾ ਕੋਈ ਵੀਰ ਖਰੀਦਣਾ ਚਾਹੁੰਦਾ ਦੋ ਟਾਈਮ ਚੋਵੋ।
ਵਧੀਆ ਦੁੱਧ ਵਾਲੀ ਹੈ ਯਾਰ।
ਵੈਸੇ ਕੱਟੇ ਦੀ ਬਾਡੀ ਤੋਂ ਵੀ ਪਤਾ ਲੱਗੂਗਾ, ਕਿਉਂਕਿ ਚੰਗੇ ਦੁੱਧ ਨਾਲ ਹੀ ਮੱਝ ਇਦਾਂ ਦੀ ਤਿਆਰ ਹੁੰਦੀ ਹੈ। ਦੂਜੀ ਝੋਟੀ ਜਿਹੜੀ ਇਹ ਵੀ ਚੋਤੀ ਹੈ ਤੇ ਇਹਦਾ ਵੀ ਬੱਚਾ ਛੱਡ ਦੇਣਾ, ਦੁੱਧ ਬੱਚਿਆਂ ਨੂੰ ਜਿਹੜਾ ਉਹ ਲੋੜ ਮੁਤਾਬਕ ਮਿਲ ਜੂਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਮੱਝਾਂ ਫੋਰ ਸੇਲ ਸੀ। ਧੰਨਵਾਦ।